ਅਧਿਰੇਸ਼ ਜੀ ਮੈਨੂੰ ਇਹ ਗੱਲ ਬਾਰ ਬਾਰ ਕਹਿਣੀ ਠੀਕ ਨਹੀਂ ਲੱਗਦੀ ਕਿ ਆਪਣਾ ਸਮਾਂ ਘੱਟ ਲਾਓ ਜਾਂ ਸ਼ਾਰਟ ਬੋਲੋ ਤੇ ਮੇਰੀ ਬੇਨਤੀ ਬਹੁਤ ਸਾਰੇ ਐਮਰ ਸਰਬਾਨ ਬੋਲਣਾ ਚਾਹੁੰਦੇ ਨੇ ਆਪਾਂ ਸਾਰਿਆਂ ਨੂੰ ਸਮਾਂ ਦੇਣਾ ਚਾਹੁੰਦੇ ਆ ਇਸ ਕਰਕੇ ਆਪਣੀ ਵਸਤੂ ਦੀ ਪੱਖ ਗੱਲ ਰੱਖੋ ਧੰਨਵਾਦ ਤੁਹਾਡਾ ਸਤਿਕਾਰਯੋਗ ਸਪੀਕਰ ਸਾਹਿਬ ਸਾਰੇ ਸਤਿਕਾਰਯੋਗ ਮੈਂਬਰ ਸਾਹਿਬ ਸਰ ਗੁਰਦੇਵ ਸਿੰਘ ਮਾਨ ਜੀ ਨੇ ਸਦਨ ਦੇ ਅੱਗੇ ਬੜਾ ਗੰਭੀਰ ਵਿਚਾਰ ਰੱਖਿਆ ਕਿ ਪਾਣੀ ਦੇ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਦੇ ਲਈ ਇਸ ਸਦਨ ਦੇ ਵੱਲੋਂ ਕੋਈ ਕਦਮ ਚੁੱਕੇ ਜਾਣ ਕੋਈ ਕਾਨੂੰਨ ਬਣਾਏ ਜਾ ਔਰ ਵੱਖ-ਵੱਖ ਸੁਝਾਅ ਅਡਰ ਮੈਂਬਰ ਸਹਿਬਾਨ ਬੁਲਾਏ ਨੇ ਮੈਂ ਤੁਹਾਡੇ ਰਾਹੀਂ ਇਹ ਗੱਲ ਕਰਨੀ ਚਾਹੁੰਦਾ ਕਿ ਅੱਜ ਸਾਡੇ ਸਮਾਜ ਦੀ ਸਾਡੀ ਸਭ ਦੀ ਇੱਕ ਨੇਚਰ ਹੋ ਚੁੱਕੀ ਹੈ ਕਿ ਜਿੰਨੀ ਦੇਰ ਤੱਕ ਕਿਸੇ ਵੀ ਵਿਸ਼ੇ ਦੇ ਉੱਪਰ ਕੋਈ ਕਾਨੂੰਨ ਨਾ ਬਣ ਤੇ ਉਹ ਕਾਨੂੰਨ ਸਖਤੀ ਨਾਲ ਲਾਗੂ ਨਾ ਹੋਣ ਉਨੀ ਦੇਰ ਤੱਕ ਅਸੀਂ ਉਸ ਅਨੁਸ਼ਾਸਨ ਨੂੰ ਅਡਾਪਟ ਨਹੀਂ ਕਰਦੇ ਸੋ ਜਿੰਨੇ ਵੀ ਸੁਝਾਅ ਇਸ ਸਦਨ ਦੇ ਵਿੱਚ ਆਏ ਨੇ ਉਹ ਜਿਵੇਂ ਕਿ ਮੈਂਬਰ ਸਾਹਿਬ ਨੇ ਵੀ ਮਤੇ ਦੇ ਵਿੱਚ ਇਹ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਉੱਪਰ ਕਾਨੂੰਨ ਬਣਾਉਣ ਦੀ ਲੋੜ ਹੈ ਜੇਕਰ ਅਸੀਂ ਅੱਜ ਰੇਨ ਵਾਟਰ ਹਾਰਵੈਸਟਿੰਗ ਦੀ ਗੱਲ ਕਰਦੇ ਹਾਂ ਪਾਣੀ ਦਾ ਪੱਧਰ ਅਸੀਂ ਸਹੀ ਰੱਖਣ ਦੇ ਲਈ ਬਰਸਾਤੀ ਪਾਣੀ ਨਾਲ ਗਰਾਊਂਡ ਵਾਟਰ ਰੀਚਾਰਜਿੰਗ ਦੀ ਗੱਲ ਕਰਦੇ ਹਾਂ ਉਹਦੇ ਲਈ ਭਾਵੇਂ ਸ਼ਹਿਰਾਂ ਦੇ ਵਿੱਚ ਲੋਕਲ ਬਾਡੀ ਦੇ ਕੁਝ ਕਾਨੂੰਨ ਵੀ ਨੇ ਵੱਡੀਆਂ ਕੋਠੀਆਂ ਦੇ ਵਿੱਚ ਰੇਨ ਵਾਟਰ ਦੀ ਹਾਰਵੈਸਟਿੰਗ ਜ਼ਰੂਰੀ ਹੈ ਪਰ ਫਿਰ ਵੀ ਕਿਉਂਕਿ ਕਾਨੂੰਨ ਦੀ ਸਖਤ ਹੀ ਨਾ ਹੋੜ ਕਰਕੇ ਉਹ ਕਾਨੂੰਨ ਲਾਗੂ ਨਹੀਂ ਹੋ ਰਿਹਾ इवन ਕਿ ਭਾਵੇਂ ਅੱਜ ਅਸੀਂ ਸਦਨ ਦੇ ਵਿੱਚ ਗੱਲ ਰੱਖ ਰਹੇ ਆ ਸਾਨੂੰ ਵੀ ਆਪ ਸਭ ਨੂੰ ਸਵੈ ਪ੍ਰਚੋਲ ਕਰਨ ਦੀ ਲੋੜ ਹੈ ਕਿ ਕਿੰਨੇ ਮੈਂਬਰ ਸਹਿਵਾ ਹੰਦੇ ਸਾਬਕਾ ਮੈਂਬਰ ਸਹਿਵਾ ਹੰਦੇ ਕਿੰਨੇ ਆਈਏ ਅਫਸਰਾਂ ਦੇ ਕਿੰਨੇ ਮਹਿਕਮੇ ਦੇ ਅਧਿਕਾਰੀਆਂ ਦੇ ਆਪਣੀਆਂ ਗੁੱਠੀਆਂ ਦੇ ਵਿੱਚ ਜਿਹੜਾ ਰੇਨਵਾਟਰ ਹਾਰਵੈਸਟਿੰਗ ਗਰਾਊਂਡ ਵਾਟਰ ਰੀਚਾਰਜ ਦਾ ਦਾ ਜਿਹੜਾ ਪ੍ਰੋਜੈਕਟ ਹੈ ਉਹ ਲੱਗਿਆ ਹੋਇਆ ਸੋ ਇਹਨਾਂ ਕਾਨੂੰਨਾਂ ਨੂੰ ਬੜੀ ਸ਼ਕਤੀ ਦੇ ਨਾਲ ਇੱਕ ਤਾਂ ਲਾਗੂ ਕਰਨ ਦੀ ਲੋੜ ਹੈ ਔਰ ਦੂਜਾ ਜਿਹੜੇ ਕਾਨੂੰਨ ਬਣੇ ਵੀ ਨੇ ਅੱਜ ਕਾਨੂੰਨ ਬਣ ਜਾਂਦੇ ਆ ਕਿ ਜਿਹੜਾ ਸਾਡੇ एसटीपीਜ਼ ਨੇ ਸੀਵਰੇਜ ਟ੍ਰੀਟਮੈਂਟ ਪਲਾਂਟ ਸਾਡੇ ਜਿਹੜੇ ਖਾਸ ਤੌਰ ਤੇ ਅਰਬਨ ਏਰੀਆਜ਼ ਦੇ ਵਿੱਚ ਹੈ ਸੋਇਲ ਕਨ ਸਰਵੇਸ਼ਨ ਡਿਪਾਰਟਮੈਂਟ ਦੀ ਜਰੂਰੀ ਦੀ ਜਿਹੜੀ ਉੱਥੇ ਡਿਊਟੀ ਹੈ ਕਿ ਇਹਨਾਂ ਐਸਟੀਪੀਜ਼ ਦਾ ਜਿਹੜਾ ਟ੍ਰੀਟਡ ਵਾਟਰ ਹੈ ਉਹ ਖੇਤੀਬਾੜੀ ਲਈ ਵਰਤਿਆ ਜਾਵੇ ਪਰ ਇੱਕ ਵਾਰ ਇਹ ਵੀ ਪਰਚੋੜ ਕਰਨ ਦੀ ਲੋੜ ਹੈ ਸਤਿ ਸ੍ਰੀ ਅਕਾਲ ਮੰਤਰੀ ਸਾਹਿਬ ਨੂੰ ਕਿ ਕਿੰਨੇ ਕ ਸ਼ਹਿਰਾਂ ਦੇ ਵਿੱਚ ਉਹ ਪਾਣੀ ਵਾਕਈ ਖੇਤੀ ਲਈ ਵਰਤਿਆ ਜਾ ਰਿਹਾ ਤੇ ਮੈਂ ਆਪਣੇ ਸ਼ਹਿਰ ਦੀ ਐਗਜ਼ਾਮਪਲ ਦੇ ਕੇ ਗੱਲ ਕਰਾਂ ਉੱਥੇ ਤਾਂ ਪਾਣੀ ਇੱਕ ਬੜੇ ਜਿਹੜਾ ਮੱਧਪੁਣ ਸ਼ਹਿਰ ਦਾ ਏਰੀਆ ਹੈ ਉੱਥੇ ਉਹ ਪਾਣੀ ਲਗਾਤਾਰ ਖੜਦਾ ਤੇ ਸ਼ਹਿਰ ਦੀ ਖੂਬਸੂਰਤੀ ਨੂੰ ਵੀ ਖਰਾਬ ਕਰਦਾ ਖੇਤੀਬਾੜੀ ਲਈ ਪਾਣੀ ਜਿਹੜਾ ਨਹੀਂ ਵਰਤ ਹੋ ਰਿਹਾ ਕਿਤਨਾ ਕਿਤੇ ਜਿਹੜੀ ਟੈਕਨੀਕ ਇਸ ਮਹਿਕ ਵਿੱਚ ਉਹਨੂੰ ਵਰਤੀ ਜਾ ਰਹੀ ਹੈ ਉਸ ਪਾਣੀ ਨੂੰ ਖੇਤੀਬਾੜੀ ਲਈ ਵਰਤਣ ਦੀ ਉਹਦੇ ਵਿੱਚ ਵੱਡੀ ਕਮੀ ਹੈ ਸੋ ਇਹਦੇ ਲਈ ਵੀ ਜਿਹੜੇ ਜ਼ਰੂਰੀ ਕਦਮ ਹੈ ਉਹ ਚੁੱਕਣ ਦੀ ਲੋੜ ਹੈ ਕਿ ਜਿਹੜਾ ਟ੍ਰੀਟਡ ਵਾਟਰ ਹੈ ਉਹ ਖੇਤੀਬਾੜੀ ਲਈ ਵਰਤਿਆ ਜਾਵੇ ਔਰ ਇਸ ਦੇ ਨਾਲ ਹੀ ਹੋਰ ਆਡਰ ਕਾਨੂੰਨ ਨੇ ਕੇਂਦਰ ਸਰਕਾਰ ਦੇ ਵੀ ਪੰਜਾਬ ਸਰਕਾਰ ਦੇ ਵੀ ਕਿ ਜਿਹੜਾ ਟ੍ਰੀਟਡ ਵਾਟਰ ਹੈ ਉਹ ਜਿਹੜੇ ਨੇੜੇ ਥਰਮਲ ਪਲਾਂਟ ਹੈ ਉਹਨਾਂ ਵਿੱਚ ਵੀ ਵਰਤ ਹੋਣਾ ਚਾਹੀਦਾ ਕੰਸਟਰਕਸ਼ਨ ਦੀ ਐਕਟੀਵਿਟੀ ਦੇ ਵਿੱਚ ਵੀ ਵਰਤ ਹੋਣਾ ਚਾਹੀਦਾ ਪਰ ਕਿਤੇ ਵੀ ਇਹ ਜਿਹੜਾ ਟ੍ਰੀਟਡ ਵਾਟਰ ਹੈ ਉੱਥੇ ਨਹੀਂ ਵਰਤਿਆ ਜਾ ਰਿਹਾ ਸੋ ਇਸ অতি ਮਹੱਤਵਪੂਰਨ ਵਿਸ਼ੇ ਦੇ ਉੱਪਰ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਵੱਡਾ ਕੰਮ ਜਿਹੜਾ ਕੀਤਾ ਪਿਛਲੇ ਸਮੇਂ ਦੇ ਵਿੱਚ ਉਹ ਸਾਰੇ ਮੈਂਬਰਾਂ ਨੇ ਬਾਰੀ-ਬਾਰੀ ਦੱਸਿਆ ਉਹਦੇ ਵਧੀਆ ਨਤੀਜੇ ਨਿਕਲਨੇ ਵੀ ਸ਼ੁਰੂ ਹੋ ਗਏ ਨੇ ਰੋਪੜ ਤੋਂ ਸਰਾਂਦ ਨਹਿਰ ਨਿਕਲਦੀ ਹੈ ਸਰਾਂਦ ਨਹਿਰ ਹੋਰ ਚੌੜੀ ਕੀਤੀ ਗਈ ਹੈ ਉਹ ਸਰਾਂਦ ਨਹਿਰ ਹੋਰ ਚੌੜੀ ਕਰਨ ਦੇ ਨਾਲ ਜਿੱਥੇ ਗਰਾਊਂਡ ਗਰਾਊਂਡ ਵਾਟਰ ਰੀਚਾਰਜਿੰਗ ਵਧੀ ਹੈ ਕਿਉਂਕਿ ਜ਼ਿਆਦਾ ਏਰੀਆ ਦੇ ਵਿੱਚ ਪਾਣੀ ਜਾਣਾ ਸ਼ੁਰੂ ਹੋਇਆ ਉੱਥੇ ਹੀ ਨਹਿਰੀ ਪਾਣੀ ਅਨੇਰ ਨੂੰ ਚੌੜੀ ਕਰਨ ਦੇ ਨਾਲ ਲੱਖਾਂ ਇੱਕ ਜਿਹੜੀ ਖੇਤੀ ਹੈ ਉਹ ਉਸ ਹੋਰ ਪਾਣੀ ਦੇ ਨਾਲ ਹੋਏਗੀ ਤੇ ਟਿਊਲਾਂ ਦੇ ਵਿੱਚੋਂ ਨਿਕਲਣ ਵਾਲਾ ਪਾਣੀ ਜਿਹੜਾ ਉਹ ਬਚੇਗਾ ਸੋ ਮੈਂ ਮੈਂ ਆਪ ਜੀ ਦੇ ਰਹੀਂ ਇਹ ਹੀ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਸੁਝਾਅ ਵੱਖ-ਵੱਖ ਮੈਂਬਰਾਂ ਦੇ ਆਏ ਨੇ ਚਾਹੇ ਡਿਪ ਇਰੀਗੇਸ਼ਨ ਦਾ ਆਇਆ ਮੈਂ ਸਦਨ ਤੁਹਾਡੇ ਤਾਂ ਇਹ ਬੇਨਤੀ ਕਰਦਾ ਕਿ ਇਹਨਾਂ ਸਾਰਿਆਂ ਨੂੰ ਲਾਗੂ ਕਰਨ ਦੇ ਲਈ ਸਖਤ ਕਾਨੂੰਨ ਬਣਾ ਕੇ ਕਿਉਂਕਿ ਮਸਲਾ ਬੜਾ ਗੰਭੀਰ ਹੈ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤ ਸਾਨੂੰ ਸਾਡੀ ਬਾਣੀ ਨੇ ਵੀ ਇਹ ਹੀ ਸੁਨੇਹਾ ਦਿੱਤਾ ਸੋ ਇਹ ਸਾਰੇ ਵਿਸ਼ਿਆਂ ਦੇ ਉੱਪਰ ਸਖਤੀ ਨਾਲ ਕਾਨੂੰਨ ਬਣਾਏ ਜਾਣ ਤੇ ਉਹ ਕਾਨੂੰਨ ਲਾਗੂ ਕੀਤੇ ਜਾਣ ਤਾਂ ਕਿ ਧਰਤੀ ਦਾ ਪਾਣੀ ਹੋਰ ਥੱਲੇ ਨਾ ਜਾਵੇ ਧੰਨਵਾਦ ਬਿਲਕੁਲ